ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਦੋਸਤੋ, ਠੀਕ ਠਾਕ ਹੋ ਜੀ ਸਾਰੇ? ਤੇ ਜੀ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ। ਬਲੌਗ ਕੀ ਜੀ, ਅੱਜ ਕੋਈ ਗੱਲ ਸਾਂਝੀ ਕਰਨੀ ਸੀ, ਜੋ ਕੁਛ ਆਪਣੇ ਪੰਜਾਬ 'ਚ ਵਾਪਰ ਰਿਹਾ ਅਤੇ ਉਹਦੇ ਵਿੱਚ ਸਰਕਾਰਾਂ ਦਾ ਕੀ ਰੋਲ ਆ ਅਤੇ ਆਪਣੀ ਆਮ ਜਨਤਾ ਉਹਦੇ ਵਿੱਚ ਖੱਜਲ ਖੁਆਰ ਹੋ ਰਹੀ ਆ ਅਤੇ ਡਰ ਔਰ ਭੈ ਭੈ ਦਾ ਮਾਹੌਲ ਬਣ ਰਿਹਾ। ਪਰ ਕੀ ਕਰੀਏ, ਹਾਲਾਤ ਹੀ ਐਸੇ ਹੁੰਦੇ ਜਾ ਰਹੇ ਨੇ ਵੀ ਨਵੀਂ ਤੋਂ ਨਵੀਂ ਕੋਈ ਘਟਨਾ ਸੁਣਨ ਨੂੰ ਮਿਲਦੀ ਆ, ਜਿਹੜੀ ਕਿ ਆਪਣੇ ਮਨਾਂ 'ਤੇ ਠੇਸ ਪਹੁੰਚਾਉਂਦੀ ਆ। ਹੁਣ ਆਹ ਇੱਕ ਦੋ ਦਿਨ ਤੋਂ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਅਤੇ ਬਹੁਤ ਹੀ ਮੰਦਭਾਗੀ ਘਟਨਾ ਇਹ। ਬਜ਼ੁਰਗ ਜੋੜਾ ਕੋਈ ਆਪਣਾ ਵਿਚਾਰਾ ਬਾਹਰ ਤੋਂ ਆਇਆ ਸੀ, ਫੋਰਨ ਤੋਂ, ਦਿੱਲੀ। ਦਿੱਲੀ ਉਹਨਾਂ ਨੇ ਗੱਡੀ ਪਹਿਲਾਂ ਖੜ੍ਹੀ ਸੀ ਅਤੇ ਡਰਾਈਵਰ ਦੇ ਨਾਲ ਆਪਣਾ ਸਮਾਨ ਰੱਖ ਕੇ ਬੈਠ ਗਏ ਵਿਚਾਰੇ ਅਤੇ ਚੱਲ ਪਏ ਉੱਥੋਂ ਏਅਰਪੋਰਟ ਤੋਂ, ਦਿੱਲੀ ਤੋਂ। ਔਰ ਆ ਕੇ ਮੰਨਤ ਹਵੇਲੀ ਦੇ ਨੇੜੇ ਕੋਈ ਰੈਸਟੋਰੈਂਟ 'ਤੇ ਉਹਨਾਂ ਨੇ ਚਾਹ ਵਗੈਰਾ ਪੀਤੀ, ਕੁਛ ਖਾਣ ਨੂੰ ਵੀ ਲਿਆ ਆਪਣਾ। ਉੱਥੇ ਚਲੋ ਵਧੀਆ ਸੁਖਾਵਾਂ ਮਾਹੌਲ ਸੀ ਸਾਰਾ, ਕਿਸੇ ਨੂੰ ਕੋਈ ਗੱਲ ਨਹੀਂ ਤੀ, ਕੋਈ ਬਾਤ ਨਹੀਂ ਤੀ। ਉੱਥੋਂ ਉਹ ਚੱਲ ਪਏ ਅਤੇ ਦਸ ਪੰਦਰਾਂ ਕਿਲੋਮੀਟਰ ਅੱਗੇ ਜਾ ਗਏ ਜਦ ਉਹ, ਉਹਨਾਂ ਦੇ ਪਿੱਛੇ ਇੱਕ ਗੱਡੀ ਪਿੱਛਾ ਕਰ ਰਹੀ ਸੀ ਅਤੇ ਕਦੀ ਉਹ ਅੱਗੇ, ਕਦੇ ਸੱਜੇ, ਕਦੇ ਖੱਬੇ, ਯਾਨੀ ਕਿ ਉਹ ਹਰਾਸ਼ਮੈਂਟ ਕਰਨ ਲੱਗ ਗਏ ਉਹਨਾਂ ਨੂੰ। ਅਤੇ ਬਜ਼ੁਰਗ ਡੋਰਾ ਜੋੜਾ ਵੀ ਵਿਚਾਰਾ ਖੌਫ ਖਾ ਗਿਆ, ਡਰ ਗਿਆ ਇਸ ਚੀਜ਼ ਤੋਂ, ਅਤੇ ਡਰਾਈਵਰ ਨੂੰ ਵੀ ਵਿਚਾਰੇ ਨੂੰ ਡਰ ਤਾਂ ਹੁੰਦਾ ਹੀ ਆ ਸਭ ਨੂੰ ਜੀ। ਡਰਾਈਵਰ ਨੇ ਵੀ ਕਿਹਾ ਵੀ ਚਲੋ ਤੁਸੀਂ ਸ਼ਾਂਤ ਬੈਠੋ, ਵੀ ਆਪਾਂ ਕੁਝ ਕਰਦੇ ਹਾਂ। ਅਤੇ ਉਹ ਵੀ ਵਿਚਾਰਾ ਆਪਣਾ ਜਦੋਂ ਵੀ ਸੜਕ ਵਿਹਲੀ ਮਿਲਿਆ ਕਰੇ। ਇਹ ਦੇਖ ਲਓ ਕਿੱਡਾ ਲੰਬਾ ਆਪਣਾ ਅੰਮ੍ਰਿਤਸਰ ਤੋਂ ਦਿੱਲੀ ਵਾਲਾ ਰੋਡ ਆ, ਐਨ ਐਚ ਫੋਰਟੀਨ ਕੀ ਹੈ ਇਹਦਾ ਨਾਮ, ਅਤੇ ਇਹਦੇ ਉੱਪਰ ਆਪਾਂ ਕਹਿ ਦਿੰਦੇ ਹਾਂ ਵੀ ਕਿਲੋਮੀਟਰਾਂ ਦੇ ਹਿਸਾਬ ਨਾਲ ਕੋਈ ਆਪਣਾ ਸੁਰੱਖਿਆ ਦੀ ਪੁਲਿਸ ਖੜ੍ਹੀ ਹੁੰਦੀ ਆ। ਕਿਤੇ ਉਹਨਾਂ ਨੂੰ ਇੱਕ ਸੌ ਤੀਹ ਕਿਲੋਮੀਟਰ ਦੇ ਵਿੱਚ ਉਹ ਗੱਡੀ ਭਜਾ ਭਜਾ ਲਿਆਏ ਉਹਨਾਂ ਤੋਂ, ਕਦੇ ਅੱਗੇ ਕਦੇ ਪਿੱਛੇ, ਅਤੇ ਕਿਤੇ ਉਹਨਾਂ ਨੂੰ ਕੋਈ ਸੜਕ ਸੁਰੱਖਿਆ ਵਾਲੀ ਫੋਰਸ ਨਹੀਂ ਮਿਲੀ ਹੈਗੀ, ਨਾ ਕੋਈ ਚੌਂਕੀ, ਨਾ ਕੋਈ ਹੋਰ, ਨਾ ਉਹ ਰਾਤ ਨੂੰ ਕੁਛ ਕਰਨ ਜੋਗੇ। ਅੱਧੀ ਰਾਤ ਤੋਂ ਬਾਅਦ ਦਾ ਹੀ ਟਾਈਮ ਸੀ। ਫਿਰ ਅਚਾਨਕ ਉਹਨਾਂ ਨੇ ਆ ਕੇ ਆਪਣੀ ਇਹਨਾਂ ਦੀ ਗੱਡੀ ਦੇ ਅੱਗੇ ਬ੍ਰੇਕ ਮਾਰੀ, ਗੱਡੀ ਜਾਮ ਕਰਤੀ ਔਰ ਇਹ ਡਰ ਗਏ ਵਿਚਾਰੇ। ਡਰਾਈਵਰ ਨੇ ਕੀ ਕਰਿਆ ਜੀ, ਗੱਡੀ ਬੈਕ ਲਈ ਪਹਿਲਾਂ ਇੱਕਦਮ ਗੱਡੀ ਬੈਕ ਲੈ ਕੇ ਉਹਨੇ ਫਿਰ ਉਹਨਾਂ ਤੋਂ ਅੱਗੇ ਗੱਡੀ ਕੱਢੀ ਅਤੇ ਦੋ ਤਿੰਨ ਕਿਲੋਮੀਟਰ ਤੋਂ ਡਰਾਈਵਰ ਨੇ ਯੂ ਟਰਨ ਲੈ ਲਿਆ ਦਿੱਲੀ ਵੱਲ ਨੂੰ ਇਹ, ਜਦੋਂ ਉਹ ਨੇੜੇ ਆਉਂਦੇ ਦੀ।
ਪੈਟਰੋਲ ਪੰਪ 'ਤੇ ਥੋੜ੍ਹਾ ਰੁਕੇ। ਉਹ ਤਾਂ ਡਰਾਈਵਰ ਮਤਲਬ ਉਹਨਾਂ ਦੇ ਪਿੰਡ ਦਾ ਤੀ ਲਾ ਲਓ, ਜਾਣ ਪਹਿਚਾਣ ਦਾ ਸੀ, ਤਾਂ ਕਰਕੇ ਉਹਨੇ ਹਿੰਮਤ ਰੱਖੀ।
ਅਤੇ ਹੂੰ ਹੂੰ
ਜੇ ਕੋਈ ਆਮ ਆਪਾਂ ਸ਼ਹਿਰ ਦੇ ਵਿੱਚੋਂ ਕਰ ਲਈਏ ਬਿਨਾਂ ਜਾਣ ਪਹਿਚਾਣ ਤੋਂ, ਉਹ ਇੰਨਾ ਰਿਸਕ ਨਹੀਂ ਲੈਂਦੇ ਹੈਗੇ।
ਹੂੰ ਹੂੰ
ਉਹ ਤਾਂ ਛੱਡ ਕੇ ਗੱਡੀ ਹੋ ਸਕਦਾ ਚਲਿਆ ਜਾਂਦਾ, ਜੋ ਕੁਛ ਬਣਦਾ ਬਜ਼ੁਰਗਾਂ ਨਾਲ, ਪਰ ਉਹਨੇ ਬਹੁਤ ਹਿੰਮਤ ਦਿਖਾਈ, ਛੱਡੀ ਨਹੀਂ ਹੈਗੀ ਮਤਲਬ ਗੱਡੀ ਨਾ ਉਹਨੇ ਮਤਲਬ ਕਹਿੰਦੇ ਸਪੀਡ ਉਹਨੇ ਘੱਟ ਕੀਤੀ ਹੋਣੀ, ਕੋਸ਼ਿਸ਼ ਕਰੀ ਵੀ ਮੈਂ ਗੱਡੀ ਰੋਕਾਂ ਨਾ ਅਤੇ ਬਚਾਵਾਂ ਇਹਨਾਂ ਨੂੰ, ਬਜ਼ੁਰਗਾਂ ਨੂੰ, ਵੀ ਮੇਰੇ ਭਰੋਸੇ 'ਤੇ ਇਹ ਮੇਰੇ ਨਾਲ ਆਏ ਨੇ ਜਾਂ ਵੀ ਕਿਵੇਂ ਵੀ ਹੈਗਾ।
ਹੂੰ ਹੂੰ
ਜਾਣ ਪਹਿਚਾਣ ਬਹੁਤ ਦਿਖਾਈ ਹਿੰਮਤ ਦਿਖਾਈ ਡਰਾਈਵਰ ਨੇ।
ਵਧੀਆ ਉਹਨੇ ਦਿਖਾਇਆ ਮਤਲਬ। ਹੂੰ ਮਤਲਬ ਬਹੁਤ ਸ਼ਲਾਘਾਯੋਗ ਕਦਮ ਆ ਵਿਚਾਰੇ ਦਾ।
ਪਰ ਦਿੱਲੀ ਸਰਕਾਰ ਨਹੀਂ ਆਪਣੀ ਹੈਲਪ, ਪੰਜਾਬੀਆਂ ਦੀ ਹੈਲਪ ਨਹੀਂ ਕਰਦੀ ਹੈਗੀ, ਇਹ ਗੱਲ ਹੈਗੀ ਆ।
ਹਾਂ, ਅਤੇ ਇੱਕ ਸਾਡੇ ਰਿਲੇਟਿਵ ਸੀ, ਮੇਰੇ ਖਿਆਲ ਤੁਹਾਡੇ ਹੀ ਸੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਕੀ ਸੀ ਵਾਪਰਿਆ ਉਹਨਾਂ ਨਾਲ ਕਾ?
ਉਹਨਾਂ ਨਾਲ ਵੀ ਮਤਲਬ ਐਕਸੀਡੈਂਟ ਹੋਇਆ, ਗੱਡੀ ਮਾਰੀ ਕਿਸੇ ਨੇ ਬੈਕ ਦੇ ਵਿੱਚ ਤੋਂ, ਅਤੇ ਉਹਨਾਂ ਨੇ ਗੱਡੀ ਥਾਣੇ 'ਚ ਵੀ ਲੈ ਕੇ ਗਏ ਵੀ ਸਾਡੇ ਐਂ ਐਕਸੀਡੈਂਟ ਕਰਤਾ, ਉਹ ਗੱਡੀ ਪਿੱਛੇ ਹੋ ਸਕਦਾ ਉਹਨਾਂ ਨਾਲ ਵੀ ਇਹੀ ਘਟਨਾ ਹੁੰਦੀ ਹੋਵੇ।
ਹੂੰ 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 ਹੂੰ
ਜਦ ਕਿ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਕੁਛ ਵੀ ਨਹੀਂ ਕਿਹਾ ਹੈਗਾ, ਉਹਨਾਂ ਨੂੰ ਕੁਛ ਵੀ ਨਹੀਂ ਕਿਹਾ ਅਤੇ ਭੇਜ ਤੇ ਆਈ ਉਹ ਕਹਿੰਦੇ ਤੁਸੀਂ ਧਿਆਨ ਨਾਲ ਹੀ ਚਲਾਉਂਦੇ ਸਾਨੂੰ, ਇਹਨਾਂ ਨੂੰ ਹੀ ਗਲਤ ਬੋਲੇ।
ਇਹ ਤਾਂ ਹਾਲਾਤ ਨੇ ਜੀ ਆਪਣੀ ਸਰਕਾਰ ਦੇ।
ਉਹ ਦਿੱਲੀ ਸਰਕਾਰ ਤਾਂ ਪੰਜਾਬ ਦੀ ਪਿੱਛੇ ਪਈ ਵਾਲਾ ਕੰਮ ਹੋ ਰਿਹਾ ਵੀ ਉਹਨਾਂ ਨੂੰ ਕੁਛ ਕਹਿੰਦੇ ਨੇ, ਉਹ ਕਹਿੰਦੇ ਵੀ ਅਸੀਂ ਸਾਡੇ ਨਾਲ ਤਾਂ ਬਹੁਤ ਤੰਗ ਪਰੇਸ਼ਾਨ ਕਰਦੇ ਆਗੇ।
ਹੂੰ ਹੂੰ ਜ਼ਿਆਦਾਤਰ ਆਪਣੇ ਬੱਚੇ ਹੋ ਗਏ, ਚਾਹੇ ਆਪਣੇ ਪਹਿਲਾਂ ਐਨ ਆਰ ਆਈ ਗਏ ਵੇ ਨੇ ਵੀਰ ਭਰਾ, ਕੋਈ ਕੈਨੇਡਾ, ਅਮਰੀਕਾ, ਇਟਲੀ, ਸਾਰੇ ਹੀ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਘਰਾਂ ਦੇ ਵਿੱਚੋਂ ਗਏ ਵੇ ਨੇ ਲੋਕ ਆਪਣੇ ਬਾਹਰ ਰੁਜ਼ਗਾਰ ਦੀ ਖਾਤਰ। ਕਈ ਉੱਥੇ ਵਸੇ ਵੀ ਹੋਏ ਨੇ, ਆਪਣਾ ਮਿਲਣ ਆਉਂਦੇ ਨੇ। ਖਾਸ ਕਰ ਪੰਜਾਬ ਦੀ ਇਹ ਬੜੀ ਉਹ ਆ ਜੀ, ਪੰਜਾਬੀਆਂ ਨੂੰ ਇੱਕ ਮੁੱਠ ਹੋ ਕੇ ਇਹਦੇ ਇਹਨਾਂ ਇਹੋ ਜਿਹੇ ਮੁੱਦਿਆਂ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਆ, ਸਰਕਾਰ ਨੂੰ ਜਗਾਉਣਾ ਚਾਹੀਦਾ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਇਸ ਮੁੱਦੇ 'ਤੇ। ਅਤੇ ਸਾਰੇ ਜੇ ਆਪਾਂ ਰਲ ਮਿਲ ਕੇ ਰਹਾਂਗੇ ਤਾਂ ਹੀ ਆਪਣਾ ਅਗਲਾ ਆਉਣ ਵਾਲਾ ਭਵਿੱਖ ਸੁਰੱਖਿਅਤ ਹੋਵੇਗਾ। ਅਤੇ ਇਹੋ ਜਿਹੇ ਮਾੜੇ ਅਨਸਰਾਂ ਨੂੰ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਆ ਵੀ ਜਿਹੜੇ ਇਹ ਬੁਰੇ ਕੰਮ ਕਰਦੇ ਨੇ, ਜਾਂ ਤਾਂ ਇਹ ਨਸ਼ੇੜੀ ਕਹਿ ਲਓ ਇਹਨਾਂ ਨੂੰ, ਚਾਹੇ ਲੁੱਟ ਖਸੁੱਟ ਦੀ ਨੀਅਤ ਨਾਲ ਲਾ ਲਓ, ਕੁਛ ਵੀ ਕਹਿ ਲਓ ਇਹਨਾਂ ਨੂੰ।
ਕੈਮਰੇ ਆ, ਕੋਈ ਨੰਬਰ ਟਰੇਸ ਹੋਣੇ ਚਾਹੀਦੇ ਆ ਉਹਨਾਂ ਦੇ, ਉਹਨੂੰ ਬਾਅਦ 'ਚ ਵੀ ਪਕੜਨਾ ਚਾਹੀਦਾ।
ਹੂੰ ਹੂੰ
ਹੁਣ ਤਾਂ ਵੀਡੀਓ ਵੀ ਵਾਇਰਲ ਹੋ ਗਈ, ਕਿਤੇ ਤਾਂ ਕਿਤੇ ਚੈਕਿੰਗ ਹੋਈ ਹੋ, ਕਿਤੇ ਤਾਂ ਕੁਛ ਹੋਇਆ ਹੋਣਾ।
ਹਾਂ, ਇੰਨੀ ਵੀਡੀਓ ਵਾਇਰਲ ਹੋ ਰਹੀ ਹੈ, ਕੋਈ ਉਹਦਾ ਸੁਰਾਖ ਨਹੀਂ, ਕੋਈ ਪੁਲਿਸ ਇਨਕੁਆਇਰੀ ਨਹੀਂ ਕਰ ਰਹੀ, ਕੋਈ ਕੁਛ ਨਹੀਂ ਬਣ ਰਿਹਾ। ਔਰ ਫਿਰ ਯੂ ਟਰਨ ਲੈ ਕੇ ਡਰਾਈਵਰ ਨੇ ਆਪਣਾ ਪੰਪ 'ਤੇ ਗੱਡੀ ਰੋਕੀ ਅਤੇ ਉਹ ਬਾਥਰੂਮ 'ਚ ਘੰਟਿਆਂ ਬੱਧੀ ਵਿਚਾਰੇ ਬੰਦ ਰਹੇ ਨੇ, ਡਰਦੇ ਸਹਿਮੇ ਹੋਏ। ਅਤੇ ਫਿਰ ਵੀ ਉਹਨਾਂ ਨੇ ਕਾਲ ਕਰੀ, ਉਸ ਤੋਂ ਵੀ ਕਾਫੀ ਟਾਈਮ ਬਾਅਦ ਪੁਲਿਸ ਉਹਨਾਂ ਦੇ ਕੋਲ ਆਈ। ਫਿਰ ਵੀ ਕੋਈ ਉਹਨਾਂ ਨੇ ਕੋਈ ਉਹ ਕੋਈ ਠੋਸ ਉਪਰਾਲਾ ਨਹੀਂ ਕਰਿਆ ਹੈਗਾ। ਉਹਨਾਂ ਨੂੰ ਕਹਿੰਦੇ ਵੀ ਤੁਸੀਂ ਹੁਣ ਸੇਫ ਹੋ ਅਤੇ ਤੁਸੀਂ ਜਾ ਸਕਦੇ ਹੋ।
ਮਤਲਬ ਐਫ ਆਰ I ਕੁਛ ਕਰ ਲਿਆ ਹੋਊਗਾ, ਜੋ ਵੀ ਉਹਨਾਂ ਦੀ ਕਾਰਵਾਈ ਲਿਖ ਲਈ ਹੋਵੇ।
ਕੋਈ ਉਹਨਾਂ ਨੇ ਨੰਬਰ ਟਰੇਸ ਨਹੀਂ ਕਰਕੇ ਦੇਖਿਆ ਗੱਡੀ ਦਾ, ਕੋਈ ਉਹਨਾਂ ਨੇ ਪਿੱਛਾ ਨਹੀਂ ਕਰਿਆ, ਕੋਈ ਕੈਮਰੇ ਨਹੀਂ ਟਰੇਸ 'ਤੇ ਕਰੇ। ਵੀ ਬਹੁਤ ਹੀ ਇਹ ਬੁਰਾ ਹਾਲ ਆ ਜੀ ਸੈਂਟਰ ਸਰਕਾਰ ਦਾ ਤਾਂ, ਖਾਸ ਕਰਕੇ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਹੈਗਾ। ਵੀ ਇਸ ਤੋਂ ਚੰਗਾ ਤਾਂ ਜਿਵੇਂ ਆਪਣੇ ਆਉਂਦੇ ਨੇ ਇਹ ਚਲਾਉਣਾ ਚਾਹੀਦਾ, ਆਪਣੇ ਸਾਰੀਆਂ ਉਡਾਣਾਂ ਕਰਨੀਆਂ ਚਾਹੀਦੀਆਂ ਨੇ। ਚੰਡੀਗੜ੍ਹ ਜਾਂ ਆਪਣੇ ਅੰਮ੍ਰਿਤਸਰ ਏਅਰਪੋਰਟ ਵਿਹਲੇ ਪਏ ਨੇ ਦੇਖੋ, ਇਹਨਾਂ 'ਤੇ ਉਡਾਣਾਂ ਚਾਹੀਦੀਆਂ ਨੇ। ਜਿਵੇਂ ਟੋਰਾਂਟੋ ਦੀ ਉਡਾਨ ਹੋ ਗਈ ਸੀ ਪਹਿਲਾਂ ਅੰਮ੍ਰਿਤਸਰ ਤੋਂ, ਚਲੋ ਸੁੱਖ ਦਾ ਸਾਹ ਆ ਗਿਆ ਸੀ ਸਾਰੇ ਪੰਜਾਬ ਨੂੰ, ਉਹ ਵੀ ਬੰਦ ਕਰਤੀ।
ਕੋਸ਼ਿਸ਼ ਵੈਸੇ ਲੋਕਾਂ ਨੂੰ ਹੁਣ ਕਰਨੀ ਚਾਹੀਦੀ, ਬੱਸਾਂ ਦੇ ਵਿੱਚ ਹੀ ਸਫ਼ਰ ਕਰਨ 'ਚ ਫਾਇਦਾ।
ਹਾਂ, ਜਾਂ ਇੰਡੋ ਕੈਨੇਡੀਅਨ ਬੱਸਾਂ ਚੱਲ ਰਹੀਆਂ ਜਾਂ ਪੰਜਾਬ ਸਰਕਾਰ ਦੀ ਪੀ ਆਰ ਟੀ ਸੀ ਦੀਆਂ ਬੱਸਾਂ ਵੀ ਚੱਲ ਰਹੀਆਂ ਨੇ, ਹਰ ਇੱਕ ਸ਼ਹਿਰ ਤੋਂ ਜਾਂਦੀਆਂ ਨੇ।
ਬਹੁਤ ਵਧੀਆ ਨੇ ਉਹ ਵੀ।
ਮੇਰਾ ਖਿਆਲ ਕਿ ਚਲੋ ਚਾਹੇ ਥੋੜ੍ਹੀ ਜਿਹੀ ਪਰੇਸ਼ਾਨੀ ਝੱਲ ਲਓ, ਵੀ ਜੇ ਗੱਡੀ ਦੇ ਵਿੱਚ ਆਪਾਂ ਸੌਖੇ ਰਹਿੰਦੇ ਹਾਂ ਵੀ ਕਿਤੇ ਵੀ ਰੁਕ ਸਕਦੇ ਹਾਂ, ਬੱਸ ਵੀ ਰੁਕਦੀ ਆ, ਖੈਰ ਚਲੋ ਉਹ ਟਾਈਮ ਟੂ ਟਾਈਮ ਰੁਕਦੀ ਆ ਖਾਣ ਪੀਣ ਲਈ, ਚਾਹ ਪੀਣ ਲਈ, ਅਤੇ ਬੱਸਾਂ ਦੇ ਵਿੱਚ ਮੈਨੂੰ ਲੱਗਦਾ ਵੀ ਸੇਫ ਆ। ਜੇ ਕਿਸੇ ਨੇ ਏਅਰਪੋਰਟ 'ਤੇ ਜਾਣਾ ਵੀਰ ਭਰਾ ਨੇ, ਤਾਂ ਕਿਰਪਾ ਕਰਕੇ ਉਹ ਫਿਲਹਾਲ ਬੱਸਾਂ 'ਚ ਹੀ ਜਾਵੇ ਜਦ ਤੱਕ ਕੋਈ ਇਹਨਾਂ ਚੀਜ਼ਾਂ ਦਾ ਸਾਰਥਕ ਹੱਲ ਨਹੀਂ ਨਿਕਲਦਾ। ਠੀਕ ਹੈ ਜੀ, ਚਲੋ ਇੰਨੀ ਕੁ ਜਾਣਕਾਰੀ ਸਾਂਝੀ ਕਰਨੀ ਸੀ ਅਤੇ ਆਪਣੇ ਧਿਆਨ ਯੋਗ ਲਿਆਉਣਾ ਸੀ, ਅਤੇ ਆਪਣਾ ਸਾਥ ਦਿਓ, ਇੱਕ ਮੁੱਠ ਰਹੋ ਸਾਰਾ ਆਪਣਾ ਪੰਜਾਬ, ਅਤੇ ਤਾਂ ਹੀ ਆਪਾਂ ਆਪਣਾ ਭਵਿੱਖ ਸੁਰੱਖਿਅਤ ਹੋ ਸਕਦਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।